ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਜ਼ਰ ਹੋਏ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਹਾਂਜੀ, ਇਹ ਵਰਕ ਜਿਹੜਾ ਸਾਡਾ ਚੱਲਦਾ ਪਿਆ ਆ, ਇਹ ਸੂਟ ਸਾਡਾ ਰੈਡੀ ਹੋ ਰਿਹਾ ਆ। ਜਿਹੜੇ ਸੂਟ ਅਸੀਂ ਰੈਡੀ ਕੀਤੇ ਆ, ਉਹਨਾਂ ਦੇ ਬਾਰੇ ਤੁਹਾਨੂੰ ਬਰੀਕੀ ਦੇ ਨਾਲ ਜਾਣਕਾਰੀ ਦਿੰਦੇ ਆ। ਆਓ ਜੀ ਦੇਖਦੇ ਆ ਸਾਡਾ ਅੱਜ ਦਾ ਪਹਿਲਾ ਸੂਟ। ਹਾਂਜੀ, ਇੱਕ ਸੂਟ ਅਸੀਂ ਇਹ ਰੈਡੀ ਕੀਤਾ ਆ। ਬਹੁਤ ਪਿਆਰਾ ਸੂਟ ਬਣਿਆ ਆ, ਬਹੁਤ ਸਫਾਈ ਦੇ ਨਾਲ ਕੰਮ ਹੋਇਆ ਆ। ਇਹ ਕੰਮ ਜਿਹੜਾ ਇਹਦੀਆਂ ਬਾਜੂ ਤੇ ਆਏਗਾ, ਇਹ ਕੰਮ ਇਹਦੇ ਨੈਕ ਤੇ ਆਏਗਾ, ਨਾਲ ਇਹਦੇ ਘੇਰੇ ਤੇ ਕੰਮ ਹੋਇਆ ਹੈ। ਘੇਰੇ ਵਾਲੀ ਵੇਲ ਸੇਮ ਜਿਹੜੀ ਆ ਉਹ ਪੌਂਚਿਆਂ ਤੇ ਆਏਗੀ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਆ। ਜਦੋਂ ਇਹ ਸੂਟ ਰੈਡੀ ਹੋਏਗਾ, ਸਟਿਚ ਹੋ ਕੇ ਬਹੁਤ ਹੀ ਪਿਆਰੀ ਲੁੱਕ ਆਏਗੀ ਸੂਟ ਦੀ। ਬਹੁਤ ਹੀ ਸਫਾਈ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਬਹੁਤ ਜ਼ਿਆਦਾ ਸਫਾਈ ਦਾ ਕੰਮ ਆ, ਬਹੁਤ ਪਿਆਰਾ ਕੰਮ। ਹਾਂਜੀ, ਇੱਕ ਸੂਟ ਅਸੀਂ ਇਹ ਰੈਡੀ ਕੀਤਾ ਆ। ਇਹ ਇਦਾਂ ਬਾਜੂ ਤੇ ਫਲਾਰ ਆਉਣਗੇ, ਵੱਡੇ ਫਲਾਰ ਆਉਣਗੇ ਬਾਜੂ ਤੇ। ਨਾਲ ਇਹ ਸਲਵਾਰ ਦੇ ਉੱਪਰ ਪਾਕਿਸਤਾਨੀ ਸਲਵਾਰ ਬਣਾਈ ਆ, ਸਲਵਾਰ ਦੇ ਉੱਪਰ ਬੂਟੀਆਂ ਆਉਣਗੀਆਂ। ਇਦਾਂ ਦੋਨਾਂ ਪੌਂਚਿਆਂ ਦੇ ਉੱਪਰ ਬੂਟੀਆਂ ਪਾ ਕੇ ਨਾਲ ਬਾਜੂ ਦੇ ਉੱਪਰ ਫਲਾਰ ਬਣਾਇਆ। ਇੱਕ ਇਹ ਗ੍ਰੇ ਕਲਰ ਦੇ ਉੱਪਰ ਰੈਡੀ ਕੀਤਾ ਆ ਸੂਟ। ਇਹ ਇਦਾਂ ਘੇਰਾ ਬਣਿਆ ਆ, ਬੂਟੀ ਵਾਲਾ ਡਿਜ਼ਾਈਨ ਆ। ਬਹੁਤ ਹੀ ਸਫਾਈ ਦੇ ਨਾਲ ਕੰਮ ਹੋਇਆ ਆ, ਬਹੁਤ ਪਿਆਰਾ ਡਿਜ਼ਾਈਨ ਬਣਿਆ ਆ। ਇਹ ਕੰਮ ਇਹਦੇ ਘੇਰੇ ਤੇ ਆਏਗਾ, ਘੇਰੇ ਨਾਲ ਦਾ ਸੇਮ ਕੰਮ ਜਿਹੜਾ ਇਹਦੀਆਂ ਬਾਜੂ ਤੇ ਆਏਗਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਕੰਮ ਦੀ ਸਫਾਈ, ਬਹੁਤ ਹੀ ਪਿਆਰਾ ਕੰਮ ਹੋਇਆ ਆ। ਇਹ ਘੇਰੇ ਤੇ ਬਾਜੂ ਦਾ ਵਰਕ ਆ। ਇਸ ਡਿਜ਼ਾਈਨ ਵਿੱਚ ਅਸੀਂ ਦੋ ਸੂਟ ਰੈਡੀ ਕੀਤੇ ਆ, ਇੱਕ ਗ੍ਰੇ ਔਰ ਇੱਕ ਇਹ ਲਵੈਂਡਰ ਕਲਰ। ਸੇਮ ਵਰਕ ਜਿਹੜਾ ਅਸੀਂ ਇਸ ਕਲਰ ਦੇ ਉੱਪਰ ਵੀ ਕੀਤਾ ਆ। ਇਹ ਘੇਰੇ ਦਾ ਵਰਕ ਆਏਗਾ, ਇਹ ਵਰਕ ਜਿਹੜਾ ਇਹਦੀਆਂ ਬਾਜੂ ਤੇ ਆਏਗਾ। ਬਹੁਤ ਪਿਆਰੇ ਸੂਟ ਬਣੇ ਆ ਦੋਨੋਂ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਉੱਪਰ ਬਣਵਾ ਸਕਦੇ ਹੋ। ਇੱਕ ਡਿਜ਼ਾਈਨ ਇਹ ਰੈਡੀ ਕੀਤਾ ਆ। ਇਦਾਂ ਹੀ ਕੱਟ ਵਰਕ ਆਏਗਾ ਨਾਲ, ਕੋਨਿਆਂ ਵਿੱਚ ਇਦਾਂ ਫਲਾਰ ਆਣਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੈ। ਨਾਲ ਇਹ ਕੰਮ ਇਹਦੀਆਂ ਬਾਜੂ ਤੇ ਆਏਗਾ। ਇਦਾਂ ਹੀ ਨਾਲ ਕੱਟ ਵਰਕ ਬੈਕ ਸਾਈਡ ਤੇ ਆਏਗਾ। ਬਹੁਤ ਹੀ ਪਿਆਰਾ ਕੰਮ ਹੋਇਆ ਆ, ਬਹੁਤ ਹੀ ਸੋਬਰ ਜਿਹਾ ਡਿਜ਼ਾਈਨ ਆ।
ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਕੰਮ ਦੀ ਸਫਾਈ। ਇਹਨੂੰ ਤੁਸੀਂ ਕੈਜੂਅਲ ਕਿਤੇ ਵੀ ਪਾ ਸਕਦੇ ਹੋ। ਬਹੁਤ ਹੀ ਪਿਆਰਾ ਐਸਕੇ ਦਾ ਸਟੱਫ ਆ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਆ। ਇਹ ਕੰਮ ਇਹਦੀਆਂ ਬਾਜੂ ਤੇ ਰਹੇਗਾ, ਕੱਟ ਵਰਕ, ਉੱਪਰ ਫਲਾਰ ਰਹਿਣਗੇ। ਸੇਮ ਕੰਮ ਇਹਦਾ ਘੇਰੇ ਤੇ ਆਏਗਾ। ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਡਿਜ਼ਾਈਨ ਕਿਵੇਂ ਦੇ ਲੱਗੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।